ਸਹੀ ਬਿਸਨ ਅਵਤਾਰ ਕੈ ਤਾਹੇ ਜਾਣਿਓ। ਸ਼੍ਰੀ ਰਾਮ ਨੂੰ ਵਿਸ਼ਨੂੰ ਦਾ ਸਹੀ ਅਵਤਾਰ ਕਰਕੇ ਜਾਣ ਲਿਆ। ਸਭੋ ਲੋਕ ਖਿਆਤਾ ਵਿਧਾਤਾ ਪਛਾਣਿਓ। ਅਤੇ ਸਾਰੇ ਲੋਕਾਂ ਨੇ ਸਥਾਪਿਤ ਵਿਧਾਤਾ ਵਜੋਂ ਪਛਾਣ ਲਿਆ। ਫਿਰੀ ਚਾਰ ਚੱਕਰੰ ਚਤੁਰ ਚੱਕਰ ਧਾਰੰ। ਇਹ ਗੱਲ ਚੌਹਾਂ ਦਿਸ਼ਾਵਾਂ ਵਿੱਚ ਫੈਲ ਗਈ। ਭਇਓ ਚੱਕਰਵਰਤੀ ਭੁਅੰ ਰਾਵ ਨਾਰੰ। ਕਿ ਸਾਰੇ ਜਗਤ ਨੂੰ ਧਾਰਨ ਕਰਨ ਵਾਲਾ ਚੱਕਰਵਰਤੀ ਸ਼੍ਰੀ ਰਾਮ ਧਰਤੀ ਉੱਤੇ ਪ੍ਰਗਟ ਹੋ ਗਿਆ ਹੈ। ਲਖਿਓ ਪਰਮ ਜੋਗਿੰਦਰਣੋ ਜੋਗ ਰੂਪੰ। ਰਾਮ ਨੂੰ ਵੱਡੇ ਵੱਡੇ ਜੋਗੀਆਂ ਨੇ ਯੋਗ ਰੂਪ ਕਰਕੇ ਜਾਣਿਆ ਹੈ। ਮਹਾਦੇਵ ਦੇਵੰ ਲਖਿਓ ਭੂਪ ਭੂਪੰ। ਅਤੇ ਦੇਵਤਿਆਂ ਨੇ ਸਭ ਤੋਂ ਵੱਡਾ ਦੇਵਤਾ ਅਤੇ ਰਾਜਿਆਂ ਨੇ ਸ੍ਰੇਸ਼ਟ ਰਾਜਾ ਕਰਕੇ ਪਛਾਣਿਆ ਹੈ। ਮਹਾਸਤਰ ਸਤਰੰ ਮਹਾਸਾਧ ਸਾਧੰ। ਵੈਰੀਆਂ ਨੇ ਵੱਡਾ ਵੈਰੀ ਅਤੇ ਸਾਧਾਂ ਨੇ ਮਹਾਨ ਸਾਧ ਕਰਕੇ ਜਾਣਿਆ ਹੈ। ਮਹਾਰੂਪ ਰੂਪੰ ਲਖਿਓ ਬਿਆਦ ਬਾਦੰ। ਰੂਪਾਂ ਨੇ ਉੱਤਮ ਰੂਪ ਅਤੇ ਰੋਗਾਂ ਨੇ ਵੱਡਾ ਰੋਗ ਕਰਕੇ ਸਮਝਿਆ ਹੈ। ਤ੍ਰਿਯੰ ਦੇਵ ਤੁਲੰ ਨਰੰ ਨਾਰ ਨਾਹੰ। ਇਸਤਰੀਆਂ ਨੇ ਦੇਵਤਾ ਸਮਾਨ ਅਤੇ ਮਰਦਾਂ ਨੇ ਰਾਜਾ ਰੂਪ ਕਰਕੇ ਜਾਣਿਆ ਹੈ। ਮਹਾਜੋਧ ਯੁੱਧੰ ਮਹਾਬਾਹ ਬਾਹੰ। ਯੋਧਿਆਂ ਨੇ ਵੱਡਾ ਯੋਧਾ ਰੂਪ ਅਤੇ ਬਹਾਦਰਾਂ ਨੇ ਵੱਡੇ ਬਹਾਦਰ ਕਰਕੇ ਮੰਨਿਆ ਹੈ। ਸ਼ਰੁਤੰ ਵੇਦ ਕਰਤਾ ਗਣੰ ਰੁਦਰ ਰੂਪੰ। ਵੇਦਾਂ ਨੇ ਵੇਦ ਕਰਤਾ ਬ੍ਰਹਮਾ ਕਰਕੇ ਅਤੇ ਗੁਣਾਂ ਨੇ ਰੁਦਰ ਰੂਪ ਵਜੋਂ। ਮਹਾਯੋਗ ਜੋਗੰ ਮਹਾਭੂਪ ਭੂਪੰ। ਜੋਗਿਆਂ ਨੇ ਵੱਡਾ ਜੋਗੀ ਅਤੇ ਰਾਜਿਆਂ ਨੇ ਵੱਡਾ ਰਾਜਾ ਰੂਪ ਕਰਕੇ ਜਾਣਿਆ ਹੈ। ਪਰੰ ਪਾਰਗੰਤਾ ਸਿਵੰ ਸਿੱਧ ਰੂਪੰ। ਮੁਕਤੀ ਪਰੰ ਨੇ ਮੁਕਤੀ ਸਰੂਪ ਅਤੇ ਸਿੱਧਾਂ ਨੇ ਸ਼ਿਵ ਰੂਪ। ਬੁਧੰਗ ਬੁੱਧ ਦਾਤਾ ਰਿਦੰਗ ਰਿੱਧ ਕੂਪੰ। ਬੁੱਧੀ ਨੇ ਬੁੱਧੀ ਦਾਤਾ ਅਤੇ ਰਿੱਧੀ ਨੇ ਰਿੱਧੀ ਦੇ ਖੂਹ ਰੂਪ ਕਰਕੇ ਜਾਣਿਆ ਹੈ। ਜਹਾਂ ਭਾਵ ਕੈ ਜੇਨ ਜੈਸੋ ਵਿਚਾਰੇ। ਜਿਸ ਨੇ ਜਿੱਥੇ ਵੀ ਜਿਸ ਤਰ੍ਹਾਂ ਦੇ ਭਾਵ ਕਰਕੇ ਵਿਚਾਰਿਆ ਹੈ। ਤਿਸੀ ਰੂਪ ਸੋ ਤੌਣ ਤੈਸੇ ਨਿਹਾਰੇ। ਉਸ ਨੇ ਉੱਥੇ ਉਸੇ ਹੀ ਰੂਪ ਵਾਲਾ ਵੇਖਿਆ ਹੈ। ਸਭੋ ਸ਼ਸਤਰਧਾਰੀ ਲਹੇ ਸ਼ਸਤਰ ਗੰਤਾ। ਸਾਰੇ ਸ਼ਸਤਰਧਾਰੀਆਂ ਨੇ ਸ਼ਸਤਰਾਂ ਦਾ ਗਿਆਤਾ ਕਰਕੇ ਜਾਣਿਆ ਹੈ। ਦੁਰੇ ਦੇਵ ਦਰੋਹੀ ਲਖੇ ਪ੍ਰਾਣ ਹੰਤਾ।
ਨੀਚ ਦੇਵਦਰੋਹੀ ਰਾਖਸ਼ਾਂ ਨੇ ਰਾਮ ਨੂੰ ਆਪਣੇ ਪ੍ਰਾਣਾਂ ਦਾ ਨਾਸ ਕਰਤਾ ਸਮਝਿਆ ਹੈ। ਜਿਸੀ ਭਾਵ ਸੋ ਜੋਨ ਜੈਸੇ ਵਿਚਾਰੇ। ਜਿਸ ਭਾਵ ਨਾਲ ਜਿਸ ਨੇ ਜਿਸ ਤਰ੍ਹਾਂ ਦਾ ਰਾਮ ਜੀ ਨੂੰ ਵਿਚਾਰਿਆ ਹੈ। ਤਿਸੀ ਰੰਗ ਕੈ ਕਾਛ ਕਾਛੇ ਨਿਹਾਰੇ। ਉਸ ਨੇ ਉਹਨਾਂ ਨੂੰ ਉਸੇ ਰੰਗ ਦੇ ਰੂਪ ਕਾਸ਼ ਵਿੱਚ ਸਜਿਆ ਹੋਇਆ ਵੇਖਿਆ ਹੈ। ਅਨੰਤ ਤੁਕਾ ਭੁਜੰਗ ਪ੍ਰਯਾਤ ਛੰਦ। ਕਿਤੋ ਕਾਲ ਬੀਤਿਓ ਭਇਓ ਰਾਮ ਰਾਜੰ। ਸ਼੍ਰੀ ਰਾਮ ਦੇ ਰਾਜਾ ਹੋਇਆਂ ਕੁਝ ਕੁ ਵਕਤ ਗੁਜ਼ਰ ਗਿਆ। ਸਭੈ ਸਤਰ ਜੀਤੇ ਮਹਾਯੁੱਧ ਮਾਲੀ। ਵੱਡੇ ਵੱਡੇ ਯੁੱਧ ਵਿਜੇਤਾ ਸਾਰੇ ਵੈਰੀਆਂ ਨੂੰ ਵੀ ਜਿੱਤ ਲਿਆ। ਫਿਰਿਓ ਚੱਕਰ ਚਾਰੋ ਦਿਸ਼ਾ ਮੱਧ ਰਾਮੰ। ਚੌਹਾਂ ਦਿਸ਼ਾਵਾਂ ਵਿੱਚ ਰਾਮ ਦਾ ਆਗਿਆ ਚੱਕਰ ਫਿਰ ਗਿਆ। ਭਇਓ ਨਾਮ ਤਾਤੇ ਮਹਾ ਚੱਕਰਵਰਤੀ। ਇਸ ਕਰਕੇ ਰਾਮ ਦਾ ਨਾਂ ਵੱਡਾ ਚੱਕਰਵਰਤੀ ਹੋ ਗਿਆ। ਭੁਜੰਗ ਪ੍ਰਯਾਤ ਛੰਦ। ਸਭੈ ਬਿਪ ਆਗਸਤ ਤੇ ਆਦ ਲੈ ਕੈ। ਸਾਰੇ ਬ੍ਰਾਹਮਣ ਅਗਸਤ ਆਦਿ ਤੋਂ ਲੈ ਕੇ। ਪ੍ਰਿਯੰਗ ਅੰਗਰਾ ਬਿਆਸ ਤੇ ਲੈ ਵਿਸ਼ਿਸ਼ਟੰ। ਭ੍ਰਿੰਗੂ ਅੰਗਰਾ ਬਿਆਸ ਵਸ਼ਿਸ਼ਟ। ਵਿਸ਼ਵਾਮਿੱਤਰ ਔ ਬਾਲਮੀਕਿੰ ਸੋ ਅੰਤਰੰ। ਵਿਸ਼ਵਾਮਿੱਤਰ ਬਾਲਮੀਕੀ ਅਤਰੀ। ਦੁਰਬਾਸਾ ਸਭੈ ਕਸਪ ਤੇ ਆਦ ਲੈ ਕੈ। ਦੁਰਬਾਸ਼ਾ ਅਤੇ ਕੱਛਪ ਆਦਿ ਸਾਰੇ ਰਾਮ ਪਾਸ ਆਏ। ਜਬੈ ਰਾਮ ਦੇਖੈ ਸਭੈ ਬਿਪ ਆਏ। ਜਦੋਂ ਸ਼੍ਰੀ ਰਾਮ ਨੇ ਵੇਖਿਆ ਕਿ ਸਾਰੇ ਬ੍ਰਾਹਮਣ ਆ ਗਏ ਹਨ। ਪਰਿਓ ਧਾਇ ਪਾਇੰ ਸੀਆ ਨਾਥ ਜਗਤੰ। ਤਾਂ ਸੀਤਾ ਅਤੇ ਜਗਤਨਾਥ ਸ਼੍ਰੀ ਰਾਮਚੰਦਰ ਭੱਜ ਕੇ ਉਹਨਾਂ ਦੇ ਪੈਰੀ ਪਏ। ਦਇਓ ਆਸਨੰ ਅਰਘ ਪਾਦ ਰਗ ਤੇਨੰ। ਫਿਰ ਸ਼੍ਰੀ ਰਾਮ ਨੇ ਉਹਨਾਂ ਨੂੰ ਬੈਠਣ ਲਈ ਆਸਣ ਦੇ ਕੇ ਚਰਨਾਮ੍ਰਿਤ ਲਿਆ। ਦਈ ਆਸਿਖੰ ਮੌਨ ਨੇਸੰ ਪਰਸਨਿਅੰ। ਤਾਂ ਮਹਾਮੁਨੀਆਂ ਨੇ ਪ੍ਰਸੰਨ ਹੋ ਕੇ ਆਸ਼ੀਰਵਾਦ ਦਿੱਤਾ। ਭਈ ਰਿਖ ਰਾਮੰ ਵੱਡੀ ਗਿਆਨ ਚਰਚਾ। ਰਾਮ ਅਤੇ ਰਿਸ਼ੀਆਂ ਵਿੱਚ ਵੱਡੀ ਗਿਆਨ ਚਰਚਾ ਹੋਈ। ਕਹੋ ਸਰਬ ਜੋਪੈ ਵੱਡੈ ਏਕ ਗ੍ਰੰਥਾ। ਜੇਕਰ ਉਹ ਸਾਰੀ ਕਹਾਂ ਤਾਂ ਇੱਕ ਵੱਖਰਾ ਵੱਡਾ ਗ੍ਰੰਥ ਬਣ ਜਾਏਗਾ। ਵਿਦਾ ਬਿਪਰ ਕੀਨੇ ਘਣੀ ਦਛਣਾ ਦੈ। ਫਿਰ ਬਹੁਤ ਸਾਰੀ ਦਛਣਾ ਦੇ ਕੇ ਸਾਰਿਆਂ ਬ੍ਰਾਹਮਣਾਂ ਨੂੰ ਵਿਦਾ ਕੀਤਾ। ਚਲੇ ਦੇਸ ਦੇਸੰ ਮਹਾਚਿੱਤ ਹਰਖੰ। ਉਹ ਬਹੁਤ ਪ੍ਰਸੰਨ ਚਿੱਤ ਨਾਲ ਦੇਸ਼ਾਂ ਪ੍ਰਦੇਸ਼ਾਂ ਵਿੱਚ ਚਲੇ ਗਏ।
ਇਹੀ ਬੀਚ ਆਇਓ ਮਿੱਤਰੰ ਸੂਨ ਬਿਪੰ। ਇਸੇ ਸਮੇਂ ਵਿੱਚ ਇੱਕ ਬ੍ਰਾਹਮਣ ਆਇਆ ਜਿਸ ਦਾ ਪੁੱਤਰ ਮਰ ਚੁੱਕਿਆ ਸੀ। ਜੀਐ ਬਾਲ ਆਜੈ ਨਹੀਂ ਤੋਹੇ ਸਰਾਪੰ। ਉਸਨੇ ਆ ਕੇ ਕਿਹਾ, ਹੇ ਰਾਮ, ਜਾਂ ਤਾਂ ਮੇਰਾ ਬਾਲਕ ਅੱਜ ਹੀ ਜੀ ਪਏ, ਨਹੀਂ ਤਾਂ ਮੈਂ ਤੈਨੂੰ ਸ਼ਰਾਪ ਦਿੰਦਾ ਹਾਂ। ਸਭੈ ਰਾਮ ਜਾਨੀ ਚਿਤੰ ਤਾਹੇ ਬਾਤਾ। ਕਿਉਂਕਿ ਤੇਰੇ ਦੋਸ਼ ਕਰਕੇ ਹੀ ਮਾਪਿਆਂ ਦੇ ਹੁੰਦਿਆਂ ਪੁੱਤਰ ਮਰਨ ਲੱਗ ਪਏ ਹਨ। ਰਾਮ ਨੇ ਉਸ ਦੀ ਸਾਰੀ ਗੱਲ ਚਿੱਤ ਵਿੱਚ ਜਾਣ ਲਈ। ਦਿਸੰਗ ਬਾਰਣੀ ਤੇ ਵਿਮਾਨੰ ਹਕਾਰਿਓ। ਅਤੇ ਪੱਛਮ ਦਿਸ਼ਾ ਤੋਂ ਵਿਮਾਨ ਮੰਗਵਾ ਲਿਆ। ਹੁਤੋ ਏਕ ਸੂਦਰੰ ਦਿਸ਼ਾ ਉੱਤਰ ਮਦੰ। ਕਾਰਨ ਇਹ ਸੀ ਕਿ ਉੱਤਰ ਦਿਸ਼ਾ ਵਿੱਚ ਇੱਕ ਸ਼ੂਦਰ ਰਹਿੰਦਾ ਸੀ। ਝੁਲੈ ਕੂਪ ਮਦੰ ਪਰਿਓ ਔਦ ਮੁਖੰ। ਜੋ ਮੂਧੇ ਮੂੰਹ ਖੂਹ ਵਿੱਚ ਲਟਕਿਆ ਹੋਇਆ ਸੀ। ਮਹਾ ਉਗਰ ਤੇ ਜਾਪ ਪਸਿਆਤ ਉਗਰੰ। ਉਹ ਮਹਾਨ ਤੇਜ ਵਾਲਾ ਬਹੁਤ ਭਾਰੀ ਤਪੱਸਿਆ ਕਰ ਰਿਹਾ ਸੀ। ਹਨਿਓ ਤਾਹੇ ਰਾਮੰ ਅਸੰ ਆਪ ਹਥੰ। ਸ਼੍ਰੀ ਰਾਮ ਨੇ ਆਪਣੀ ਹੱਥੀ ਤਲਵਾਰ ਨਾਲ ਉਸ ਨੂੰ ਮਾਰ ਦਿੱਤਾ। ਜੀਉ ਬ੍ਰਹਮ ਪੁੱਤਰੰ ਹਰਿਓ ਬ੍ਰਹਮ ਸੋਗੰ। ਸ਼ੂਦਰ ਦੇ ਮਰਦਿਆਂ ਹੀ ਬ੍ਰਾਹਮਣ ਦਾ ਪੁੱਤਰ ਜੀ ਪਿਆ ਅਤੇ ਬ੍ਰਾਹਮਣ ਦਾ ਸੋਗ ਖਤਮ ਹੋ ਗਿਆ। ਵੱਡੀ ਕੀਰਤ ਰਾਮੰ ਚਤੁਰ ਕੁੰਟ ਮਦੰ। ਫਲਸਰੂਪ ਰਾਮ ਦਾ ਯਸ਼ ਚੌਹਾਂ ਕੁੰਟਾਂ ਵਿੱਚ ਵੱਧ ਗਿਆ। ਕਰਿਓ ਦਸ ਸਹੰਸਰ ਲਓ ਰਾਜ ਔਧੰ। ਦਸ ਹਜ਼ਾਰ ਵਰੇ ਤੱਕ ਅਯੁੱਧਿਆ ਉੱਤੇ ਸ਼੍ਰੀ ਰਾਮ ਨੇ ਰਾਜ ਕੀਤਾ। ਫਿਰੀ ਚੱਕਰ ਚਾਰੋ ਬਿਖੈ ਰਾਮ ਦੋਹੀ। ਅਤੇ ਚੌਹਾਂ ਦਿਸ਼ਾਵਾਂ ਵਿੱਚ ਰਾਮ ਦੀ ਦੁਹਾਈ ਫਿਰ ਗਈ। ਜਿਨੇ ਦੇਸ ਦੇਸੰ ਨਰੇਸੰ ਤ ਰਾਮੰ। ਦੇਸ਼ਾਂ ਦੇਸ਼ਾਂ ਦੇ ਰਾਜੇ ਰਾਮ ਨੇ ਜਿੱਤ ਲਏ। ਮਹਾਯੁੱਧ ਜੇਤਾ ਤਿਹੂੰ ਲੋਕ ਜਾਣਿਓ। ਤਿੰਨਾਂ ਲੋਕਾਂ ਵਿੱਚ ਜਾਣ ਲਿਆ ਗਿਆ ਕਿ ਰਾਮ ਮਹਾਨ ਯੁੱਧ ਵਿਜੇਤਾ ਹਨ। ਦਿਓ ਮੰਤਰੀ ਅਤਰੰ ਮਹਾਭਰਾਤੰ ਭਰਥੰ। ਉਹਨਾਂ ਨੇ ਆਪਣੇ ਭਰਾ ਭਰਤ ਨੂੰ ਮੁੱਖ ਮੰਤਰੀ ਦੀ ਪਦਵੀ ਦਿੱਤੀ। ਕੀਓ ਸੈਨ ਨਾਥੰ ਸੁਮਿਤਰਾ ਕੁਮਾਰੰ। ਅਤੇ ਲਕਸ਼ਮਣ ਨੂੰ ਸੈਨਾਪਤੀ ਦੇ ਰੂਪ ਵਿੱਚ ਸਥਾਪਿਤ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।